ਸੋ ਆਜੋ ਦੇਖੀਏ। ਦੇਖੋ ਕਿੰਨਾ ਵਧੀਆ ਲੱਗ ਰਿਹਾ। ਆਹ ਦੇਖੋ ਚਿੜੀਆਂ ਦਾ ਜੋੜਾ, ਰੰਗ ਬਰੰਗੀਆਂ ਚਿੜੀਆਂ। ਉਹ ਦੇਖੋ ਕਿੰਨੀਆਂ ਕਿਊਟ ਨੇ। ਉਹ ਦੇਖੋ ਦੋ ਦੋ ਚਿੜੀਆਂ ਇਕੱਠੀਆਂ ਬੈਠੀਆਂ ਨੇ, ਇੱਕ ਦੂਜੇ ਨੂੰ ਕੰਪਨੀ ਦੇਈ ਜਾਂਦੀਆਂ ਨੇ। ਆ ਇਹਨਾਂ ਦਾ ਪਾਣੀ ਪਿਆ ਸਾਈਡ ਤੇ। ਤੁਸੀਂ ਆਹ ਦੇਖ ਸਕਦੇ ਹੋ, ਲੋਕ ਇੱਥੇ ਕੈਂਪਿੰਗ ਕਰਦੇ ਆ ਕੇ। ਉਹ ਦੇਖ ਲਓ, ਪਿਛਲੇ ਪਾਸੇ ਆਰਵੀ ਖੜੀ ਹੈ, ਟਰੱਕ ਦੇ ਪਿਛਲੇ ਪਾਸੇ। ਆ ਫਾਰਮ ਏਰੀਆ, ਫਾਰਮ ਏਰੀਆ ਦੀ ਸਾਈਡ ਦੇ ਉੱਤੇ ਆ ਬੀਚ ਬਣਿਆ ਹੋਇਆ, ਦੇਖੋ ਤੁਸੀਂ ਦੇਖ ਸਕਦੇ ਹੋ। ਉਹ ਦੇਖੋ, ਰਿਲੈਕਸ ਹੋਣ ਨੂੰ ਲੋਕ ਆਉਂਦੇ ਆ ਇੱਥੇ। ਆ ਸਾਹਮਣੇ ਭਾਈ ਸਾਹਿਬ ਫਿਸ਼ਿੰਗ ਕਰੀ ਜਾਂਦੇ ਆ, ਉਹ ਦੇਖੋ। ਬੇਰੀਆਂ ਦਿਖਾਈਏ। ਆਹ ਦੇਖੋ ਰੰਗ ਬਰੰਗੀਆਂ ਬੇਰੀਆਂ। ਆਹ ਦੇਖੋ, ਸਾਰਾ ਭਰਿਆ ਪਿਆ ਬੇਰੀਆਂ ਨਾਲ। ਇਹਦੀ ਕੋਈ ਦੇਖਭਾਲ ਕਰਨ ਵਾਲਾ ਨਹੀਂ ਹੈਗਾ ਕਿਉਂਕਿ ਬੀਚ ਦੇ ਨੇੜੇ ਆ।